Talwandi Sabo Police ਨੇ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰਾਂ ਵਿੱਚੋਂ ਤੇਲ ਕੱਢ ਕੇ ਅੱਗੇ ਵੇਚਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਥਾਣਾ ਮੁਖੀ Talwandi Sabo ਗੁਰਮੀਤ ਸਿੰਘ ਨੇ ਕਿਹਾ ਕਿ Police ਨੇ Bharti Kisan Union ਏਕਤਾ ਉਗਰਾਹਾਂ ਦੇ ਆਗੂਆਂ ਨੂੰ ਨਾਲ ਲੈ ਕੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਬਲੈਰੋ ਕੈਂਪਰ ਸਮੇਤ ਸੰਦ ਬਰਾਮਦ ਕੀਤੇ ਗਏ ਹਨ, ਜਿਸ ਨਾਲ ਉਹ ਟਰਾਂਸਫਾਰਮਰਾਂ ਵਿੱਚੋਂ ਤੇਲ ਕੱਢਦਾ ਸੀ।
ਇਹ ਮਾਮਲਾ ਹੈ ਜੀ, ਕੁਝ ਦਿਨ ਪਹਿਲਾਂ ਨਾ ਸਾਡੇ ਪਿੰਡਾਂ ਦੇ ਜਿਵੇਂ ਚੱਠੇਵਾਲਾ ਜਾਂ ਸ਼ੇਖਪੁਰਾ ਜਾਂ ਇੱਕ ਅੱਧਾ ਪਿੰਡ ਹੋਰ ਸੀਗਾ, ਉਹਨਾਂ ਦਾ ਟਰਾਂਸਫਾਰਮਰ ਚੋਰੀ ਹੋ ਗਈ ਸੀ, ਤੇਲ ਚੋਰੀ ਹੋ ਗਿਆ ਸੀ ਟਰਾਂਸਫਾਰਮਰ ਦੇ ਵਿੱਚੋਂ, ਜਿਹਦੇ ਸੰਬੰਧ 'ਚ ਅਸੀਂ ਬੜੀ ਡੂੰਘਾਈ ਨਾਲ ਪੜਤਾਲ ਕੀਤੀ, ਇਹਨਾਂ ਨੇ ਵੀ ਸਾਡੀ ਨਾਲ ਹੈਲਪ ਕੀਤੀ, ਤਾਂ Police ਨੇ ਜਿਹੜਾ ਹੈਗਾ ਇਹ ਬੰਦੇ ਟਰੇਸ ਕੀਤੇ, ਗੱਡੀ ਲੈ ਲਈ ਹੈ। ਮੁਕੱਦਮਾ ਜਿਹੜਾ ਦਰਜ ਹੋ ਗਿਆ ਸੀਗਾ। ਮੁਕੱਦਮਾ ਦਰਜ ਹੋਇਆ ਜੀ ਇਹ ਮੋਹਨ ਲਾਲ ਪੁੱਤਰ ਦੇਵੀ ਦਿਆਲ ਵਾਸੀ ਚੱਠੇਵਾਲਾ ਦੇ ਬਿਆਨ ਤੇ ਮੁਕੱਦਮਾ ਦਰਜ ਹੋਇਆ। FIR number 85 ਜੀ, FIR number 85 ਮਿਤੀ 13/6/2024 ਜਿਹੜਾ ਹੈ ਮੁਕੱਦਮਾ 379, 457, 380 ਦੇ ਤਹਿਤ ਥਾਣਾ Talwandi Sabo ਦਰਜ ਹੋ ਗਿਆ, ਜਿਹਦੇ 'ਚ ਇੱਕ ਬੰਦਾ ਗ੍ਰਿਫਤਾਰ ਕਰ ਲਿਆ। ਕਰੀਬ 300 ਤੋਂ ਉੱਪਰ ਜਿਹੜਾ ਹੈਗਾ ਉਹ ਤੇਲ ਹੈਗਾ ਜਿਹੜਾ ਟਰਾਂਸਫਾਰਮ ਦਾ, ਉਹ ਵੀ ਰਿਕਵਰ ਹੋ ਗਿਆ। ਅਸੀਂ ਹੁਣ ਦੋਸ਼ੀ ਜਿਹੜਾ ਮੇਨ ਦੋਸ਼ੀ ਹੈਗਾ ਜਿਹੜਾ ਸੁਰਜੀਤ ਸਿੰਘ ਵਾਸੀ ਬੁੱਟਰ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕੱਲ੍ਹ ਕੀਤਾ ਹੋਇਆ ਤੇ ਇਹਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੁਣ ਇਹਦਾ ਕੋਰਟ 'ਚ ਪੇਸ਼ ਕਰਕੇ ਜਿਹੜਾ ਇਹਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜੇ ਬਾਕੀ ਇਹਦੇ ਨਾਲ ਦੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਤੇ Bharti Kisan Union ਨਾਲ ਕਹਿੰਦੇ ਵੀ ਗਰੋਹ ਹੈ, ਇਹ ਕੋਈ ਹੈ ਕੋਈ ਮਤਲਬ ਤੁਹਾਨੂੰ ਲੱਗਦਾ ਵੀ ਗੈਂਗ ਹੈ ਇਹ ਵੀ ਬਣਿਆ ਇੱਕ?
ਦੇਖੋ, ਇਹ ਗੈਂਗ ਹੋ ਸਕਦਾ ਹੈ, ਪਰ ਅਸੀਂ ਅਜੇ ਇਹਦੀ ਡੀਪਲੀ ਜਿਹੜੀ ਕਰ ਰਹੇ ਹਾਂ, ਫੇਰ ਹੀ ਇਹਦਾ ਪਤਾ ਲੱਗੇਗਾ, ਕਿਉਂਕਿ ਸਾਨੂੰ ਉਮੀਦ ਆ ਵੀ ਇਹਦੇ 'ਚ 5-6 ਬੰਦੇ ਹੈਗੇ ਨੇ ਹੋਰ, ਜਿਨ੍ਹਾਂ ਨੂੰ ਅਸੀਂ ਜਲਦੀ ਟਰੇਸ ਕਰਕੇ ਇਹ ਅਸੀਂ ਅੱਜ ਅਸੀਂ ਰਿਮਾਂਡ ਲੈ ਕੇ ਇਹਦੀ ਜਿਹੜੀ ਹੈਗੀ ਹੈ ਡੂੰਘਾਈ ਨਾਲ ਜਿਹੜੀ ਹੈ ਇਹ ਬੰਦਿਆਂ ਨੂੰ, ਬਾਕੀਆਂ ਨੂੰ ਵੀ ਸਲਾਖਾਂ ਪਿੱਛੇ ਲੈ ਕੇ ਆਵਾਂਗੇ।
ਉਧਰ Bharti Kisan Union ਏਕਤਾ ਉਗਰਾਹਾਂ ਦੇ ਆਗੂਆਂ ਨੇ ਥਾਣੇ ਅੱਗੇ ਧਰਨਾ ਲਗਾਇਆ। ਇਸ ਮੌਕੇ ਯੂਨੀਅਨ ਦੇ ਆਗੂਆਂ ਨੇ ਦੋਸ਼ ਲਗਾਇਆ ਕਿ Talwandi Sabo Police ਨੇ ਸਿਰਫ ਇੱਕ ਵਿਅਕਤੀ ਨੂੰ ਹੀ ਗ੍ਰਿਫਤਾਰ ਕੀਤਾ ਹੈ, ਜਦਕਿ ਗ੍ਰਿਫਤਾਰ ਕੀਤਾ ਵਿਅਕਤੀ ਟਰਾਂਸਫਾਰਮਰਾਂ ਵਿੱਚੋਂ ਇਕੱਲਾ ਤੇਲ ਨਹੀਂ ਕੱਢ ਸਕਦਾ ਤੇ Police ਇਸ ਸਾਰੇ ਗਰੋਹ ਦਾ ਪਰਦਾਫਾਸ਼ ਕਰਨ ਤੋਂ ਕੰਨੀ ਕਤਰਾ ਰਹੀ ਹੈ। ਉਹਨਾਂ Police ਪਾਸੋਂ ਇਸ ਸਾਰੇ ਗਰੋਹ ਦਾ ਪਰਦਾਫਾਸ਼ ਕਰਨ ਦੀ ਮੰਗ ਕੀਤੀ।
ਮੈਂ ਜਗਦੇਵ ਸਿੰਘ ਜੋਗੇਵਾਲਾ, Bharti Kisan Union ਏਕਤਾ ਉਗਰਾਹਾਂ ਜ਼ਿਲ੍ਹੇ ਦਾ ਆਗੂ ਹਾਂ।
ਇਹ ਤੁਸੀਂ ਥਾਣਾ ਘੇਰਿਆ, ਧਰਨਾ ਲਾਇਆ, ਕੀ ਮਾਮਲਾ ਜੀ?
ਇਹ ਜੀ ਘੱਟੋ ਘੱਟ ਪਿਛਲੇ 14 ਦਿਨਾਂ ਤੋਂ ਸਾਡੀ ਚੱਠੇ ਵਾਲੇ ਦੀ ਟੀਮ ਹੈ ਜਿਹੜੀ ਉਹ ਪੂਰੀ ਜਿੱਥੋਂ, ਕਿਉਂਕਿ ਚੱਠੇ ਵਾਲੇ ਦੇ ਅੰਦਰੋਂ ਤਿੰਨ ਜਿਹੜੇ ਟਰਾਂਸਫਾਰਮ ਆ ਉਹ ਲਹਿ ਗਏ ਸੀ, ਉਦੋਂ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਆ ਕੈਮਰਿਆਂ ਰਾਹੀਂ ਡਰੰਪ ਚੱਕ ਕੇ। 14ਵੇਂ ਦਿਨ ਜਾ ਕੇ ਇਹਨਾਂ ਨੇ ਮੋਗੇ ਜ਼ਿਲ੍ਹੇ ਦਾ ਪਿੰਡ ਪੈਂਦਾ ਬੁੱਟਰ, ਉੱਥੋਂ ਬੱਧਣੀ ਕਲਾਂ ਥਾਣੇ 'ਚ ਪੈਂਦਾ ਉਹ, ਉੱਥੋਂ ਜਾ ਕੇ ਇਹ ਬੰਦੇ ਜਿਹੜੇ ਇਹ ਫੜੇ ਆ। ਇਸ ਕਰਕੇ ਅਸੀਂ ਕੱਲ੍ਹ ਇੱਕ ਬੰਦਾ ਇਹਨਾਂ ਨੇ ਪਰਸੋਂ ਫੜ ਕੇ ਲਿਆਂਦਾ, ਉਹਨੂੰ ਕੱਲ੍ਹ ਉੱਤੇ ਪਰਚਾ ਵੀ ਪਾਇਆ। ਪਰ ਅਸੀਂ ਇਹ ਕਹਿੰਦੇ ਆ ਜਿਹੜਾ ਇਹ ਗੈਂਗ ਹੈ ਪੂਰਾ ਪੂਰਾ ਇੱਥੋਂ ਸਮਾਨ ਲਿਜਾ ਕੇ ਸਪਲਾਈ ਕਿੱਥੇ ਕਰਦੇ ਆ, ਇਹ ਪੂਰਾ ਜਿਹੜਾ ਪਰਦਾਫਾਸ਼ ਆ ਜਿਹੜਾ ਇਹ ਕੀਤਾ ਜਾਵੇ, ਤਾਂ ਕਰਕੇ ਇਹ ਲੋਕ ਆਪਣੀ ਤਾਕਤ ਦੇ ਜ਼ੋਰ ਤੇ ਇਹਨੂੰ ਕਰਾ ਕੇ ਹਟਣਗੇ।
ਆਪਣੇ ਇੱਥੇ ਕਿੰਨੇ ਕੁ ਟਰਾਂਸਫਾਰਮਰ ਚੋਰੀ ਹੋਏ ਆ?
ਦੇਖੋ ਜੀ, ਅੱਜ ਜਨਤਾ ਨੇ ਆਉਣਾ ਹੈ ਵੱਡੀ ਗਿਣਤੀ 'ਚ। ਮੇਰੇ ਹਿਸਾਬ ਨਾਲ ਆਪਣੇ ਏਰੀਏ 'ਚੋਂ ਵੀ 100 ਦੇ ਨੇੜੇ ਟਰਾਂਸਫਾਰਮਰ ਜਿਹੜਾ ਉਹ ਚੱਕਿਆ ਜਾ ਚੁੱਕਿਆ ਤੇ ਲਗਾਤਾਰ ਇਹ ਚੱਕ ਰਿਹਾ। ਲੋਕਾਂ ਨੇ ਝੋਨਾ ਲਾਉਣਾ, ਝੋਨੇ 'ਚ ਉਲਝੇ ਹੋਏ ਆ ਤੇ ਟਰਾਂਸਫਾਰਮਰ ਚੱਕ ਕੇ ਲੈ ਜਾਂਦੇ ਆ। ਐਡਾ ਵੱਡਾ ਨੁਕਸਾਨ ਹੋ ਰਿਹਾ ਲੋਕਾਂ ਦਾ। ਅਸੀਂ ਇਹੀ ਅੱਜ ਮੰਗ ਕਰਦੇ ਹਾਂ ਵੀ ਇਹਨਾਂ ਦੇ ਪੂਰਾ ਗਰੋਹ ਹੈ, ਜਿਹਨੇ ਸਾਰੇ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਥੋਂ ਲਿਜਾ ਕੇ ਕਿੱਥੇ ਸਪਲਾਈ ਕਰਦੇ ਆ, ਇਹ ਕਿੱਥੇ ਜਾ ਕੇ ਵੇਚਦੇ ਆ, ਉਹ ਸਾਰਾ ਕੁਝ ਪਰਦਾ ਜਿਹੜਾ ਉਹ ਨੰਗਾ ਕੀਤਾ ਜਾਵੇ, ਕਿਉਂਕਿ ਇਹ ਇਕੱਲਾ Talwandi Sabo ਦਾ ਨਹੀਂ, ਜੇ ਇਹ ਮੋਗੇ ਤੱਕ ਜਾਂਦੇ ਆ ਤਾਂ ਇਹ ਪੂਰੇ Punjab ਦਾ ਗੈਂਗ ਬਣਿਆ ਹੋਇਆ ਜਿਹੜਾ ਇਹ ਸਾਰੇ ਟਰਾਂਸਫਾਰਮ ਵਗੈਰਾ ਹੋਰ ਕਿੰਨੀਆਂ ਕੁ ਚੋਰੀਆਂ, ਜਿੰਨੇ ਦੇ ਵਿੱਚ ਹਥਿਆਰ ਪਏ ਆ, ਉਹ ਜੜੇ ਹੋਏ ਗਰਾਰੀਆਂ ਜੜੀਆਂ ਹੋਈਆਂ ਉਹਨਾਂ 'ਚ, ਉਹ ਕੀ ਪਤਾ ਹੋਰ ਵੀ ਜਾਨੀ ਮਾਲੀ ਨੁਕਸਾਨ ਵੀ ਉਹਨਾਂ ਨੇ ਕੀਤਾ ਹੋਵੇ। ਇਸ ਕਰਕੇ ਅਸੀਂ ਕਹਿੰਦੇ ਹਾਂ ਜੇ ਲੋਕਾਂ ਦੀ ਬਚਤ ਦੀ ਖਾਤਰ ਇੱਥੇ ਆਓ ਭਰਾਵੋ, ਇਕੱਠੇ ਹੋ ਕੇ ਇਹਦਾ ਹੱਲ ਹੈ ਜਿਹੜਾ ਉਹ ਕੱਢ ਕੇ ਤੇ ਪੂਰੇ ਗਰੋਹ ਨੂੰ ਨੰਗਾ ਕੀਤੇ।